ਇਹ ਹੈ ਜੀ ਚੌਥੀ ਪੌੜੀ ਦੀ ਦੂਜੀ ਪੰਕਤੀ ਹੈ ਜੀ। ਆਖਹਿ ਮੰਗਹਿ ਦੇਹਿ ਦੇਹਿ ਦਾਤਿ ਕਰੇ ਦਾਤਾਰੁ। ਆਖਹਿ ਮੰਗਹਿ ਦੇਹਿ ਦੇਹਿ ਦਾਤਿ ਕਰੇ ਦਾਤਾਰੁ। ਭਾਵ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਸਾਚਾ ਸਾਹਿਬ ਸਾਚ ਨਾਇ ਭਾਖਿਆ ਭਾਉ ਅਪਾਰ। ਆਖਹਿ ਮੰਗਹਿ ਦੇਹਿ ਦੇਹਿ ਦਾਤਿ ਕਰੇ ਦਾਤਾਰੁ। ਆਖੇ ਹੁੰਦਾ ਹੈ ਜੀ ਕਿਸੇ ਨੂੰ ਆਖਣਾ, ਕਿਸੇ ਨੂੰ ਬੋਲਣਾ, ਕਿਸੇ ਕੋਲੇ ਬੇਨਤੀ ਕਰਨੀ। ਕਿਉਂਕਿ ਇਹ ਆਖੇ ਪ੍ਰਭੂ ਪਰਮਾਤਮਾ ਨੂੰ ਹੈ, ਇਸ ਲਈ ਆਪਾਂ ਪਰਮਾਤਮਾ 'ਤੇ ਹੁਕਮ ਤਾਂ ਨਹੀਂ ਹੁੰਦਾ, ਉਸ ਨੂੰ ਦੱਸ ਤਾਂ ਨਹੀਂ ਸਕਦੇ। ਇਸ ਲਈ ਅਸੀਂ ਉਸ ਕੋਲੇ ਆਪਣੀ ਬੇਨਤੀ ਕਰ ਸਕਦੇ ਹਾਂ ਜੀ, ਉਸ ਕੋਲੇ ਅਰਜ਼ੋਈ ਕਰ ਸਕਦੇ ਹਾਂ, ਉਸ ਕੋਲੇ ਆਪਣੀ ਅਰਦਾਸ ਕਰ ਸਕਦੇ ਹਾਂ ਜੀ। ਇੱਥੇ ਆਖੇ ਦਾ ਅਰਥ ਅਰਦਾਸ ਵੀ ਹੋ ਸਕਦਾ, ਬੇਨਤੀ ਵੀ ਹੋ ਸਕਦਾ, ਜੋਦੜੀ ਹੋ ਸਕਦਾ ਜੀ। ਠੀਕ ਆ। ਮੰਗੈ, ਆਖਦੇ ਹਾਂ, ਅਰਦਾਸ ਕਰਦੇ ਹਾਂ, ਮੰਗਦੇ ਹਾਂ। ਠੀਕ ਆ। ਉਸ ਪ੍ਰਭੂ ਪਰਮਾਤਮਾ ਕੋਲੋਂ ਦਾਤਾਂ ਮੰਗਦੇ ਹਾਂ ਜੀ ਵੀ ਮੈਨੂੰ ਆਹ ਚੀਜ਼ ਚਾਹੀਦੀ ਆ, ਦੇ ਦੇ, ਮੈਨੂੰ ਆਹ ਦੇ ਦੇ, ਮੈਨੂੰ ਉਹ ਦੇ ਦੇ, ਮੈਨੂੰ ਧੀ ਦੇ ਦੇ, ਮੈਨੂੰ ਪੁੱਤਰ ਦੇ ਦੇ, ਮੈਨੂੰ ਗੱਡੀ ਦੇ ਦੇ, ਮੈਨੂੰ ਕਾਰ ਦੇ ਦੇ, ਪੈਸਾ ਦੇ ਦੇ ਜਾਂ ਹੋਰ ਦਾਤਾਂ ਦੇ ਦੇ। ਠੀਕ ਹੈ। ਆਖਹਿ ਮੰਗਹਿ ਦੇਹਿ ਦੇਹਿ, ਤੇ ਕੀ ਹੁੰਦਾ ਜੀ? ਦਾਤ। ਠੀਕ ਹੈ ਜੀ। ਦਾਤ ਹੁੰਦਾ ਦਾਤਾਂ ਦੇ ਦੇਣੀਆਂ, ਠੀਕ ਹੈ, ਬਖਸ਼ਿਸ਼ਾਂ। ਕਰੇ, ਕਰੇ ਹੁੰਦਾ ਕਰ ਦੇਣਾ, ਦੇ ਦੇਣਾ, ਮਿਲਾ ਦੇਣਾ। ਦਾਤਾਰ, ਆ ਦੇਖੋ ਜੀ ਫਿਰ ਆ ਔਂਕੜ ਆ ਗਿਆ। ਠੀਕ ਹੈ ਜੀ। ਰਾਰੇ ਨੂੰ ਜਿਹੜਾ ਔਂਕੜ ਆਇਆ ਭਾਵ ਇੱਕ ਬਚਨ ਆ ਗਿਆ ਜੀ। ਇਹ ਪ੍ਰਭੂ ਪਰਮਾਤਮਾ ਨੂੰ, ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ, ਇਹ ਗੁਣ ਉਸਦਾ ਨਾਮ ਹੀ ਹੈ ਜੀ ਦਾਤਾਰ। ਠੀਕ ਹੈ, ਭਾਵ ਦਾਤਾਂ ਦੇਣ ਵਾਲਾ ਪ੍ਰਭੂ ਪਰਮਾਤਮਾ। ਠੀਕ ਹੈ ਜੀ। ਇਸ ਲਈ ਜਿਹੜਾ ਔਂਕੜ ਹੈ ਇਹ ਸਮਝਣ ਦੇ ਵਿੱਚ ਹੈ। ਜਦੋਂ ਪੜ੍ਹਾਂਗੇ ਆਖਹਿ ਮੰਗਹਿ, ਇੱਥੇ ਕਿਸੇ ਪਾਸੇ ਔਂਕੜ ਨਹੀਂ ਆਇਆ। ਭਾਵ ਇਹ 'ਚ ਲੋਕ ਆਖਦੇ ਨੇ, ਜੋਦੜੀ ਕਰਦੇ ਨੇ, ਬੇਨਤੀ ਕਰਦੇ ਨੇ, ਅਰਦਾਸ ਕਰਦੇ ਨੇ, ਮੰਗਦੇ ਨੇ ਉਸ ਪ੍ਰਭੂ ਪਰਮਾਤਮਾ ਕੋਲੋਂ ਵੀ ਦੇ ਦੇ, ਦੇ ਦੇ, ਮੈਨੂੰ ਦਾਤਾਂ ਦੇ ਦੇ। ਤੇ ਕੀ ਕਰਦਾ ਪਰਮਾਤਮਾ? ਦਾਤਿ ਕਰੇ ਦਾਤਾਰੁ, ਉਹ ਮਨੁੱਖ ਨੂੰ ਦਾਤਾਂ ਬਖਸ਼ ਦਿੰਦਾ ਹੈ। ਤੇ ਅਰਥ ਵੀ ਇਹੀ ਨੇ ਜੀ, ਅਸੀਂ ਹਰ ਰੋਜ਼ ਪ੍ਰਭੂ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ, ਮੰਗਦੇ ਹਾਂ ਕਿ ਸਾਨੂੰ ਇਹ ਦਾਤ ਦੇ, ਸਾਨੂੰ ਉਹ ਦਾਤ ਦੇ, ਅਤੇ ਉਹ ਪ੍ਰਭੂ ਪਰਮਾਤਮਾ ਸਾਨੂੰ ਦਾਤਾਂ ਦੇ ਹੀ ਜਾਂਦਾ ਹੈ। ਠੀਕ ਹੈ। ਅਸੀਂ ਘਰ ਮੰਗਦੇ ਹਾਂ ਜੀ, ਕਈ ਪੈਸਾ ਮੰਗਦੇ ਨੇ, ਕਈ ਇੱਜ਼ਤ ਮੰਗਦੇ ਨੇ, ਕਈ ਇਨਸਾਫ ਮੰਗਦੇ ਨੇ ਜੀ, ਕਈ ਰਹਿਮਤ ਮੰਗਦੇ ਨੇ, ਅਤੇ ਕੁਝ ਬਿਰਲੇ ਵੀ ਹਨ ਜੀ ਜਿਹੜੇ ਪ੍ਰਭੂ ਪਰਮਾਤਮਾ ਤੋਂ ਨਾਮ, ਭਜਨ, ਬੰਦਗੀ ਮੰਗਦੇ ਹਨ ਜੀ। ਠੀਕ ਹੈ।
ਮੰਗਣ 'ਤੇ ਵੀ ਬਹੁਤ ਕੁਛ ਹੈ, ਕਹਿੰਦੇ ਦਾਤਾ ਉਹ ਨਾ ਮੰਗੀਏ ਫਿਰ ਮੰਗਣ ਜਾਈਏ। ਵੀ ਪ੍ਰਭੂ ਪਰਮਾਤਮਾ ਕੋਲੋਂ ਉਹ ਚੀਜ਼ ਕਦੋਂ ਨਾ ਮੰਗੋ ਜਿਹੜੀ ਦੁਬਾਰੇ ਮੰਗਣੀ ਪਵੇ। ਘਰ ਇੱਕ ਵਾਰ ਮਿਲ ਗਿਆ, ਛੁੱਟਿਆ ਵੀ ਜਾ ਸਕਦਾ, ਪੈਸਾ ਆ ਕੇ ਵੀ ਚਲਿਆ ਜਾ ਸਕਦਾ, ਇੱਜ਼ਤ ਵੀ ਜਾ ਸਕਦੀ ਹੈ, ਇਨਸਾਫ ਵੀ ਚਲਿਆ ਜਾ ਸਕਦਾ, ਰਹਿਮਤ ਵੀ ਜਾ ਸਕਦੀ ਹੈ, ਠੀਕ ਹੈ। ਜਿਹੜੀ ਇੱਕ ਚੀਜ਼ ਆ ਨਾਮ, ਬੰਦਗੀ, ਭਜਨ, ਜਾਂ ਜੇ ਪਰਮਾਤਮਾ ਖੁਦ ਆਪ ਮਿਲ ਜੇ ਫਿਰ ਉਹ ਕਦੇ ਜਾਂਦਾ ਨਹੀਂ ਗਾ ਜੀ, ਠੀਕ ਹੈ। ਅਤੇ ਮੰਗਣਾ ਹੈ ਤਾਂ ਮੰਗੋ ਪ੍ਰਭੂ ਪਰਮਾਤਮਾ ਦਾ ਨਾਮ, ਉਸ ਦਾ ਭਜਨ, ਉਸ ਦੀ ਬੰਦਗੀ ਮੰਗੋ ਜੀ, ਠੀਕ ਹੈ। ਅਤੇ ਤਾਂ ਜੋ ਆਪਣਾ ਕੂੜ ਦਾ ਪਰਦਾ ਹੈ ਨਾ, ਪਹਿਲਾਂ ਗੱਲ ਕੀਤੀ ਸੀਗੀ, ਠੀਕ ਹੈ ਜੀ, ਪਹਿਲੀ ਪੌੜੀ ਦੀ ਪੰਜਵੀਂ ਪੰਕਤੀ ਵਿੱਚ, ਠੀਕ ਆ, ਅਤੇ ਉਸ ਨੂੰ ਕੂੜ ਦੇ ਪਰਦੇ ਨੂੰ ਤੋੜ ਕੇ, ਠੀਕ ਹੈ, ਅਸੀਂ ਪ੍ਰਭੂ ਪਰਮਾਤਮਾ ਦੇ ਯੋਗ ਹੋ ਸਕੀਏ, ਠੀਕ ਹੈ। ਜਿਵੇਂ ਪਹਿਲਾਂ ਆਇਆ ਸੀ ਕਿਵ ਸਚਿਆਰਾ ਹੋਈਏ, ਤੁਹਾਨੂੰ ਯਾਦ ਹੋਣਾ, ਅਤੇ ਕਿਵ ਕੂੜੇ ਟੁੱਟੇ ਪਾਲ, ਕਿ ਕਿਵੇਂ ਉਸ ਪ੍ਰਭੂ ਪਰਮਾਤਮਾ ਜਿਹੜਾ ਸਾਡੇ ਅੰਦਰ ਵਸਦਾ ਹੈ, ਸਾਡੀ ਜਿਹੜੀ ਕੰਧ ਬਣੀ ਵੀ ਹੈ ਉਹ ਕਿਵੇਂ ਟੁੱਟ ਸਕਦੀ ਹੈ। ਅਤੇ ਉਹ ਜੇ ਅਸੀਂ ਪ੍ਰਭੂ ਪਰਮਾਤਮਾ ਕੋਲੋਂ ਨਾਮ, ਭਜਨ, ਬੰਦਗੀ ਮੰਗਾਂਗੇ ਜੀ, ਉਸ ਪ੍ਰਭੂ ਪਰਮਾਤਮਾ ਕੋਲੋਂ ਉਸਦੇ ਸਿਮਰਨ ਦੀਆਂ ਦਾਤਾਂ ਮੰਗਾਂਗੇ, ਉਸ ਨੂੰ ਰੱਬ ਨੂੰ ਹੀ ਮੰਗ ਲਓ, ਠੀਕ ਹੈ ਜੀ। ਜੇਕਰ ਦਾਤਾਂ ਦੇਣ ਵਾਲਾ ਪ੍ਰਭੂ ਪਰਮਾਤਮਾ ਜਿਹੜਾ ਹੈਗਾ, ਮੈਂ ਤੁਹਾਨੂੰ ਗੱਲ ਦੱਸਦਾ, ਜਦੋਂ ਆਪਾਂ ਕਿਸੇ ਕੋਲੋਂ ਮੰਗਣ ਜਾਈਏ ਨਾ ਜੀ, ਜੇ ਆਪਾਂ ਉਸ ਬੰਦੇ ਕੋਲੋਂ ਜੇ ਉਹਨੂੰ ਹੀ ਮੰਗ ਲਈਏ ਤਾਂ ਜੋ ਉਸ ਕੋਲੇ ਹੋਊਗਾ, ਜਿਹੜਾ ਉਸਦੇ ਪਾਸ ਹੋਊਗਾ, ਉਹ ਸਾਰਾ ਹੀ ਤੁਹਾਡਾ ਹੋ ਜਾਊਗਾ, ਠੀਕ ਆ। ਜੇ ਇੰਨੀਆਂ ਦਾਤਾਂ ਦੇਣ ਵਾਲੇ ਪ੍ਰਭੂ ਪਰਮਾਤਮਾ ਨੂੰ ਹੀ ਮੰਗ ਲਈਏ, ਜੇ ਪਰਮਾਤਮਾ ਨੂੰ ਕਹੀਏ ਪਰਮਾਤਮਾ ਤੂੰ ਮੈਨੂੰ ਮਿਲ ਜਾ, ਤੂੰ ਮੈਨੂੰ ਖੁਦ ਮਿਲ ਜਾ, ਮੇਰੇ ਅੰਦਰ ਜਿਹੜਾ ਤੂੰ ਵੱਸਦਾ ਹੈ ਤੂੰ ਮੈਨੂੰ ਮਿਲ ਜੇ, ਤਾਂ ਕੀ ਹੋਊਗਾ, ਇਹ ਸਾਰੀਆਂ ਦਾਤਾਂ ਤੁਹਾਡੇ ਅੱਗੇ ਪਿੱਛੇ ਭੱਜੀਆਂ ਫਿਰਨਗੀਆਂ, ਠੀਕ ਹੈ। ਅਤੇ ਹੁਣ ਇਹ ਬੜੀ ਵਧੀਆ ਸਵਾਲ ਹੈ ਜੀ, ਅਤੇ ਥੋੜ੍ਹਾ ਜਿਹਾ ਠਹਿਰ ਜਾਓ, ਸੋਚ ਲਓ ਵੀ ਤੁਸੀਂ ਪ੍ਰਭੂ ਪਰਮਾਤਮਾ ਕੋਲੋਂ ਰੋਜ਼ ਕੀ ਮੰਗਦੇ ਹੋ। ਜੇਕਰ ਤੁਸੀਂ ਵੀ ਘਰ ਬਾਰ, ਪੈਸਾ, ਇੱਜ਼ਤ, ਜਵਾਕ, ਧੀ ਪੁੱਤ ਜਾਂ ਕੁਛ ਹੋਰ ਮੰਗਦੇ ਹੋ, ਤਾਂ ਉਦੋਂ ਚੰਗਾ ਹੈ ਕਿ ਪ੍ਰਭੂ ਪਰਮਾਤਮਾ ਨੂੰ ਹੀ ਮੰਗਣ ਲੱਗ ਜਾਓ। ਉਸਦਾ ਨਾਮ, ਉਸਦਾ ਭਜਨ, ਉਸਦੀ ਬੰਦਗੀ ਮੰਗ ਲਓ, ਅਤੇ ਜਦੋਂ ਉਹ ਮਿਲ ਗਈਆਂ, ਇਹ ਜਿਹੜੀਆਂ ਜੋ ਕੁਛ ਵੀ ਤੁਸੀਂ ਮੰਗਦੇ ਸੀ ਨਾ, ਘਰ ਬਾਰ, ਪੈਸਾ, ਧੀ ਪੁੱਤ, ਇਹ ਆਪਣੇ ਆਪ ਹੀ ਤੁਹਾਨੂੰ ਮਿਲ ਜਾਣਾ ਜੀ, ਠੀਕ ਆ। ਇਹ ਥੋੜ੍ਹੀ ਜਿਹੀ ਸਮਾਰਟਨੈਸ ਹੈ ਇੱਕ ਤਰ੍ਹਾਂ ਦੀ, ਚਲੋ ਚਲਾਕੀ ਤਾਂ ਨਹੀਂ ਕਹਿੰਦੇ, ਇਹ ਆਪਾਂ ਪ੍ਰਭੂ ਪਰਮਾਤਮਾ ਨੂੰ ਪਰ ਮੰਗਣਾ ਸੱਚੇ ਦਿਲੋਂ ਆ ਜੀ, ਠੀਕ ਆ। ਜਦੋਂ ਪ੍ਰਭੂ ਪਰਮਾਤਮਾ ਨੂੰ ਸੱਚੇ ਦਿਲੋਂ ਮੰਗ ਲਾਂਗੇ, ਜਦੋਂ ਮਿਲ ਗਿਆ ਤਾਂ ਇਹ ਅੱਗੇ ਪਿੱਛੇ ਭੱਜੀਆਂ ਫਿਰਨਗੀਆਂ ਜੀ ਆਪਣੇ ਦਾਤਾਂ, ਠੀਕ ਹੈ ਜੀ। ਸੋਚੋ ਤੁਸੀਂ ਕੀ ਮੰਗਦੇ ਹੋ, ਅਤੇ ਜੋ ਵੀ ਮੰਗਦੇ ਹੋ ਕੋਸ਼ਿਸ਼ ਕਰੋ ਕਿ ਹੁਣ ਨਾਮ, ਭਜਨ, ਬੰਦਗੀ ਜਾਂ ਪਰਮਾਤਮਾ ਨੂੰ ਹੀ ਮੰਗਣ ਦਾ ਕੋਸ਼ਿਸ਼ ਕਰੀਏ।